ਨਹੀਂ, ਮੈਂ ਕਿੱਥੇ ਲੜੀ ਸੀ? ਉਹਨੇ ਪਤਾ ਨਹੀਂ ਤੁਹਾਨੂੰ ਕੀ ਕਹਿਤਾ ਵਾ ਤੇ ਤੁਸੀਂ ਵੀ ਓਦਾਂ ਹੀ ਮਾਂ ਪੁੱਤ ਮਗਰ ਲੱਗੇ ਹੀ ਹੋ। ਮੈਂ ਉਹਨੂੰ ਸਗਾਤ ਕੀ ਕਰਨ ਨੂੰ ਕਹਿਣਾ ਸੀ?
ਨਹੀਂ ਤੇ ਤੂੰ ਕਿਹਾ ਕਿਉਂ ਉਹਨੂੰ ਸਗਾਤ ਉਹਨੂੰ?
ਤੇ ਮੈਂ ਕਿਹਾ ਹੀ ਨਹੀਂ, ਮੈਂ ਤੇ ਕਹਿਣ ਡਈ ਆ ਵੀ ਮੈਂ ਨਹੀਂ ਕਿਹਾ ਹੈਗਾ ਉਹਨੂੰ।
ਉਹ ਆਂਦੀ ਮੈਨੂੰ ਕਿਹਾ ਵਾ।
ਉਹ ਜੋ ਮਰਜ਼ੀ ਕਹੀ ਜਾਵੇ ਹਾਂ।
ਅੱਛਾ, ਉਹ ਤੂੰ ਹੁਣ ਸੱਚੀ ਆ ਤੇ ਉਹ ਝੂਠੀ ਆ।
ਮੰਮੀ, ਤੈਨੂੰ ਤੇ ਉਹ ਸੱਚੀ ਲੱਗਣੀ ਆ।
ਸਾਡੇ ਘਰ ਵਿੱਚ ਜੋ ਮਰਜ਼ੀ ਹੁੰਦਾ ਰਹੇ, ਅਸੀਂ ਚੰਗੀਆਂ ਰਹੀਏ, ਮਾੜੀਆਂ ਰਹੀਏ, ਤੇਰਾ ਕੀ ਮਤਲਬ ਗੱਲ ਕਰਨ ਦਾ ਸਾਡੇ ਵਿੱਚ ਆਣ ਕੇ? ਚੱਲ ਹੁਣ ਅੱਗ ਬਾਲ ਲੈਨੀ।
ਮੰਮੀ, ਕੀ ਕਰਨ ਲੱਗੇ ਜੇ?
ਕੁਛ ਨਹੀਂ ਆ, ਮੈਂ ਰੋਟੀ ਪਾਣੀ ਬਣਾਉਣ ਲੱਗੀ ਹੁਣ।
ਸੰਦੀਪ ਕਿੱਥੇ ਆ?
ਸੰਦੀਪ ਅੰਦਰ ਵਾ।
ਅੱਛਾ, ਤੇ ਮੇਰੀ ਗੱਲ ਸੁਣੋ ਮੰਮੀ। ਉਹੀ ਗੱਲ ਚਾਚੀ ਵਾਲੀ।
ਹੈਂ?
ਚਾਚੀ ਨੂੰ ਪੁੱਛੀਏ ਨਾ ਕੀ ਗੱਲ ਹੋਈ ਹੈ।
ਵੇ ਐਵੇਂ ਦਲਜੀਤ, ਨਿੱਕੀ ਨਿੱਕੀ ਗੱਲਾਂ ਦੇ ਵਿੱਚ ਨਹੀਂ ਆਈਦਾ ਹੁੰਦਾ।
ਉਹ ਨਹੀਂ ਮੰਮੀ, ਪਤਾ ਲੱਗ ਜਾਊਗਾ ਵੀ ਗਲਤੀ ਕਿਹਦੀ ਆ।
ਗਲਤੀ ਕੀ ਹੋਣੀ ਹੈ? ਚੱਲ ਪੱਤੇ ਹੀ ਖਿੱਲਰ ਗਏ, ਆਖਰ ਕਿੱਧਰ ਦੀ ਆ ਗਈ ਆ ਹੁਣ ਐਵੇਂ
ਉਹ ਪੱਤੇ ਨਹੀਂ ਆ ਖਿੱਲਰੇ ਕੱਲੇ। ਕੱਲ ਫੇਰ ਲੜੀਆਂ ਕਿਤੇ ਦੋਵੇਂ ਜਣੀਆਂ।
ਬਾਹਰ?
ਉਹ ਇੱਥੇ ਕਿਤੇ ਜਾਣ ਡਈ ਗਲੀ 'ਚ, ਉਹ ਕਹਿੰਦੀ ਮੈਨੂੰ ਘੂਰੀਆਂ ਕੱਢਦੀ ਸੀ, ਨਾਲੇ ਮੈਨੂੰ ਸਗਾ ਸਗਾ ਤੇ ਕਹਿੰਦੀ ਸੀ।
ਫਿਰ ਵੀ ਇਹਦੀ ਇਹ ਗੱਲ ਦਾ ਮੈਨੂੰ ਨਹੀਂ ਪਤਾ ਫਿਰ।
ਮੰਮੀ, ਮੈਂ ਤਾਂ ਉਦਾਂ ਉਹਨੂੰ ਪੁੱਛਿਆ ਸੀ ਵੀ ਤੇਰੀ ਗਲਤੀ ਤਾਂ ਨਹੀਂ ਹੈਗੀ। ਉਹ ਕਹਿੰਦੀ ਮੇਰੀ ਗਲਤੀ ਕੋਈ ਨਹੀਂ ਆ, ਚਾਚੀ ਪੰਗੇ ਲੈਂਦੀ ਜਾਣ ਜਾਣ ਕੇ।
ਇੱਕ ਵਾਰੀ ਉਹਨੂੰ ਮੁੜ ਕੇ ਬਹਾਲ ਕੇ ਪੁੱਛ ਲਾ ਕਿ ਕੀ ਵੀ ਸੱਚ ਵਾ ਕਿ ਝੂਠ ਵਾ, ਤੇ ਫੇਰ ਅਸੀਂ ਬਹਾਲ ਕੇ ਪੁੱਛ ਲੈਨੇ ਆ ਉਹਨਾਂ ਨੂੰ।
ਕੋਈ ਗੱਲ ਨਹੀਂ, ਜਾਨਾ ਮੈਂ ਅੰਦਰ, ਨਾਲੇ ਉਹਨੂੰ ਲੈ ਕੇ ਆਉਂਦਾ ਵਾਂ, ਨਾਲੇ ਪੁੱਛ ਲੈਨੇ ਉਹਨੂੰ।
ਨਾਲੇ ਦਲਜੀਤ, ਇੱਕ ਤੇ ਸਾਡਾ ਵਿਹੜਾ ਵਾ, ਜੇ ਹੁਣ ਉਧਰ ਉਹ ਬੈਠੇ ਹੋਣਗੇ, ਇੱਧਰ ਅਸੀਂ ਬੈਠੇ ਹੋਵਾਂਗੇ, ਫਿਰ ਇੱਕ ਦੂਜੇ ਨੂੰ ਲਾ ਲਾ ਗੱਲਾਂ ਕਰਦੇ ਆ, ਫਿਰ ਬਹੁਤ ਚੰਗੇ ਲੱਗਾਂਗੇ ਅਸੀਂ?
ਮੰਮੀ, ਗੱਲਾਂ ਕਿਉਂ ਕਰਨੀਆਂ?
ਹਾਂ।
ਅਸੀਂ ਇਹੋ ਵੇਖਣਾ ਵੀ ਗਲਤੀ ਹੈ ਕਿਹਦੀ ਆ। ਜੇ ਇਹਦੀ ਗਲਤੀ ਹੋਊਗੀ, ਤੈਨੂੰ ਕਹਾਂਗੇ ਆਪਾਂ।
ਉਹ ਤੇ ਗੱਲ ਠੀਕ ਵਾ, ਤੇ ਫਿਰ ਇੱਕ ਵਿਹੜੇ ਦੇ ਵਿੱਚ ਨਹੀਂ ਹਮਾਰਾ ਖਾਂਝਾ, ਫਿਰ ਕੰਧਾਂ ਕੱਢ ਲਓ ਫਿਰ ਆਪਣੀਆਂ।
ਉਹ ਕੰਧਾਂ ਕਿਉਂ ਕੱਢਣੀਆਂ ਮੰਮੀ? ਮੈਂ ਲਵਲੀ ਨੂੰ ਮਿਲਦਾ ਵਾਂ ਤੇ ਲਵਲੀ ਨੂੰ ਕਹਿਣਾ ਵਾਂ ਕਿ ਆਪਣੀ ਮੰਮੀ ਨੂੰ ਸਮਝਾਇਆ ਕਰੇ ਮਾੜਾ ਮੋਟਾ।
ਲਵਲੀ ਦੇ ਆਖੇ ਲੱਗਣ ਡਈ ਆ ਉਹ, ਬੜੀ ਚਲਾ ਵਾ ਉਹ।
ਪਹਿਲੀ ਗੱਲ ਤਾਂ ਮੈਂ ਪੁੱਛਾਂ ਸੰਦੀਪ ਨੂੰ।
ਆਹੋ।
ਫਿਰ ਬਾਅਦ ਚ ਗੱਲ ਕਰ ਲੈਨੇ ਆ।
ਆਹ ਚੱਲ ਪੁੱਛ ਲੈ।
ਕੋਈ ਗੱਲ ਨਹੀਂ, ਬਹਿ ਕੇ ਗੱਲ ਕਰ ਲਾਂਗੇ।
ਆਹੋ, ਪੁੱਛ।
ਠੀਕ ਆ।
ਫਿਰ। ਇਹਨਾਂ ਦਾ ਵੀ ਕੋਈ ਪਤਾ ਨਹੀਂ ਲੱਗਦਾ ਕੀ ਕਰਦੇ ਫਿਰਦੇ ਤੇ ਕੀ ਨਹੀਂ। ਮਾਸਾ ਮਾਸਾ ਗੱਲਾਂ ਤੇ, ਮਾਸਾ ਮਾਸਾ ਗੱਲਾਂ ਤੋਂ ਬੋਲਦੇ ਰਹਿੰਦੇ ਆ।
ਲਵਲੀ, ਗੱਲ ਸੁਣ ਜੀ ਮੇਰੀ।
ਹਾਂ ਦਲਜੀਤ।
ਕਿੱਧਰੋਂ ਆਇਆ ਸੀ?
ਉਹ ਆ ਇੱਥੇ ਗਿਆ ਸੀ ਅੱਡੇ ਤੇ ਮਾੜਾ ਜਿਹਾ। ਮੋਟਰਸਾਈਕਲ ਖੜਨਾ?
ਨਹੀਂ, ਮੋਟਰਸਾਈਕਲ ਤੇ ਨਹੀਂ ਖੜਨਾ।
ਹਾਂ।
ਮੈਂ ਤੇਰੇ ਨਾਲ ਗੱਲ ਕਰਨੀ ਯਾਰ ਇੱਕ।
ਦੱਸੋ।
ਯਾਰ, ਚਾਚੀ ਤੇ ਸੰਦੀਪ ਨਾ ਇੱਕ ਦੂਜੇ ਨਾਲ ਕਪੱਤ ਕਰਦੀਆਂ ਫਿਰਨ ਡੀਆਂ। ਉਹਨਾਂ ਨੂੰ ਸਮਝਾਈਏ ਉਹਨਾਂ ਨੂੰ।
ਨਹੀਂ, ਮੈਂ ਤੇ ਉਦਣ ਮੰਮੀ ਨੂੰ ਸਮਝਾਇਆ ਸੀ, ਫੇਰ ਕੋਈ ਗੱਲ ਹੋਈ ਆ?
ਉਹ ਯਾਰ, ਕਿਤੇ ਚਾਚੀ ਆਉਣ ਡਈ ਇੱਧਰੋਂ।
ਆਹੋ।
ਸੰਦੀਪ ਕਿਤੇ ਇੱਧਰੋਂ ਨਿਕਲੀ ਆ। ਉਹਨੂੰ ਕਹਿੰਦੀ ਸਗਾਤ ਨਿਕਲ ਗਈ ਘਰੋਂ ਬਾਹਰ। ਚਾਚੀ ਇੰਨੀ ਗੱਲ ਕਹਿਣ ਡਈ।
ਯਾਰ ਮੈਂ ਤੇ ਉਦੋਂ ਵੀ ਬੜਾ ਸਮਝਾਇਆ ਸੀ। ਤੇ ਹੁਣ ਕੀ ਪਤਾ ਕਸੂਰ ਕਿਹ ਚ ਵਾ।
ਮੈਂ ਤੈਨੂੰ ਲਵਲੀ ਉਹੀ ਕਹਿਣ ਲੱਗਾ ਵਾਂ, ਕਸੂਰ ਦਾ ਪਤਾ ਲੱਗ ਜਾਣਾ ਵਾ। ਤੂੰ ਚਾਚੀ ਹੋਣਾਂ ਨੂੰ ਲੈ ਕੇ ਆ, ਮੈਂ ਸੰਦੀਪ ਹੋਣਾਂ ਨੂੰ ਲੈ ਕੇ ਆਉਣਾ ਵਾ ਤੇ ਵਿਹੜੇ 'ਚ ਬਹਿ ਜੰਨੇ ਆ।
ਗੱਲ ਸੁਣ ਦਲਜੀਤ, ਇਦਾਂ ਦਾ ਕੰਮ ਅਸੀਂ ਨਾ ਕਰੀਏ। ਜੇ ਕਿਸੇ ਜਨਾਨੀ ਦੇ ਮੂੰਹ ਚੋਂ ਕੋਈ ਗੱਲ ਨਿਕਲ ਗਈ ਨਾ ਤੇ ਗੱਲ ਉੱਥੇ ਵੱਧ ਜਾਣੀ ਆ। ਲੋਕੀ ਤੇ ਅੱਗੇ ਵੇਖਦੇ ਆ ਤਮਾਸ਼ਾ। ਹੁਣ ਜਦੋਂ ਅਸੀਂ ਗੇਟ ਲਵਾਏ ਸੀ ਵੱਖੋ-ਵੱਖ, ਲੋਕੀ ਤੇ ਉਦੋਂ ਆਂਦੇ ਵੀ ਲੈ ਵੀ ਕੰਧ ਹੋਈ ਲੈ ਵਿੱਚ। ਤੇ ਮੇਰਾ ਵੀਰ ਨਾ ਇਦਾਂ ਨਾ ਕਰੀਏ ਅਸੀਂ। ਲੋਕੀ ਤੇ ਅੱਗੇ ਨਹੀਂ ਵੇਖ ਕੇ ਜਰਦੇ।
ਉਹ ਲਵਲੀ, ਉਹ ਗੱਲ ਨਹੀਂ ਆ, ਮੈਂ ਤਾਂ ਬਸ ਇਹੋ ਪਤਾ ਕਰਨਾ ਵਾ ਵੀ ਗਲਤੀ ਕਿਹਦੀ ਆ। ਆਪਾਂ ਦੋਵੇਂ ਨਾ ਬੋਲਾਂਗੇ, ਗੱਲ ਤੇ ਸਾਡੀ ਦੋਵਾਂ ਦੀ ਆ ਨਾ।
ਓਏ ਆਹੋ, ਇਹ ਤੇ ਹੈ ਹੀ ਆ। ਚੱਲ ਕੋਈ ਗੱਲ ਨਹੀਂ ਭਰਾ, ਜੇ ਤੂੰ ਕਹਿਣਾ ਵਾ ਤੇ ਲੈ ਆ ਉਹਨਾਂ ਨੂੰ ਵਿਹੜੇ 'ਚ ਤੇ ਮੈਂ ਵੀ ਲੈ ਆਉਣਾ।
ਕੋਈ ਗੱਲ ਨਹੀਂ, ਮੈਂ ਵੀ ਲੈ ਆਉਣਾ ਵਾ ਤੇ ਆਪਾਂ ਹੌਸਲੇ ਨਾਲ ਗੱਲ ਕਰਨੀ ਆ।
ਓਏ ਆਹੋ, ਲੜਨਾ ਵਾ।
ਲੜਨਾ ਥੋੜੀ ਯਾਰ। ਆਹੋ, ਕੋਈ ਗੱਲ ਨਹੀਂ, ਤੂੰ ਵੀ ਸਮਝਾ ਕੇ ਲਿਆਵੀਂ, ਮੈਂ ਵੀ ਸਮਝਾ ਲੈਣਾ।
ਕੋਈ ਗੱਲ ਨਹੀਂ।
ਠੀਕ ਆ।
ਚੱਲ ਆ ਫਿਰ, ਅਸੀਂ ਬਹਿਨੇ ਆ ਫਿਰ ਉੱਥੇ, ਹੈਂ।
ਚੱਲ, ਨਹਾ ਧੋ ਲਿਆ ਵਾ, ਕੰਮ ਵੀ ਵੈਸੇ ਸਾਰਾ ਹੋ ਹੀ ਗਿਆ ਵਾ। ਏਦਾਂ ਕਰਦੀ ਆ, ਭੁੱਖ ਬੜੀ ਲੱਗੀ ਆ, ਮੰਮੀ ਨੇ ਰੋਟੀ ਬਣਾ ਦਿੱਤੀ ਹੋਣੀ ਆ, ਜਾ ਕੇ ਤੇ ਖਾ ਲੈਣੀ ਆ।
ਸੰਦੀਪ।
ਆ ਜਾਓ।
ਕੀ ਬਣ ਡਿਆ?
ਕੁਝ ਨਹੀਂ, ਤਿਆਰ ਹੋ ਕੇ ਹਟੀ ਸੀ।
ਤਿਆਰ ਹੋ ਕੇ ਹਟੀ?
ਹਾਂਜੀ।
ਤੇ ਕੰਮ ਕਰ ਲੈਣਾ ਸੀ ਕੋਈ।
ਕੰਮ ਤੇ ਮੈਂ ਸਾਰਾ ਕਰ ਹੀ ਲਿਆ ਵਾ, ਝਾੜੂ ਪੋਚਾ ਹੀ ਲਾਉਣਾ ਸੀ।
ਮੰਮੀ ਇਕੱਲੇ ਰੋਟੀ ਬਣਾਉਣ ਡੇ, ਨਾਲ ਬਣਵਾ ਦੇਣੀ ਸੀ।
ਉਹ ਮੰਮੀ ਆਪ ਹੀ ਕਹਿਣ ਡੇ ਸੀ, ਕੋਈ ਗੱਲ ਨਹੀਂ ਮੈਂ ਬਣਾ ਲੈਣੀ ਆ, ਤੂੰ ਨਹਾ ਲਾ।
ਚਲੋ ਉਹ ਤਾਂ ਗੱਲ ਠੀਕ ਆ, ਤੇ ਮੇਰੀ ਗੱਲ ਸੁਣ, ਮੈਂ ਲੱਗਾ ਸਾਰੇ ਇਕੱਠੇ ਕਰ, ਮੇਰੀ ਗੱਲ ਸੁਣ।
ਕੀ ਗੱਲ ਹੋ ਗਈ ਹੁਣ?
ਮੈਂ ਲੱਗਾ ਸਾਰੇ ਇਕੱਠੇ ਕਰਨ, ਮੈਂ ਪੁੱਛਣ ਲੱਗਾ ਵਾਂ ਵੀ ਗਲਤੀ ਕਿਹਦੀ ਆ। ਜੇ ਤੇਰੀ ਗਲਤੀ ਹੈਗੀ ਆ ਤੇ ਮੈਨੂੰ ਹੁਣੇ ਦੱਸ ਦੇ।
ਮੇਰੀ ਕੋਈ ਗਲਤੀ ਨਹੀਂ ਆ, ਸਾਰੀ ਗਲਤੀ ਚਾਚੀ ਦੀ ਆ, ਭਾਵੇਂ ਜਿਹਨੂੰ ਮਰਜ਼ੀ ਬਿਠਾ ਲਿਓ ਉੱਥੇ।
ਵੇਖ ਲਾ, ਤੇਰਾ ਕਸੂਰ ਨਹੀਂ ਨਿਕਲਣਾ ਚਾਹੀਦਾ।
ਮੇਰਾ ਕਿਉਂ ਕਸੂਰ ਨਿਕਲਣਾ ਵਾ?
ਉੱਥੇ ਬੇਇੱਜ਼ਤੀ ਹੋਣੀ ਹੈ ਜੇ ਕਸੂਰ ਨਿਕਲਿਆ ਤੇ ਫੇਰ ਨਾ ਆਖੀਂ ਮੈਨੂੰ।
ਐਵੇਂ ਏਦਾਂ ਕਿੱਦਾਂ ਕਸੂਰ ਨਿਕਲ ਜੂਗਾ ਜਦੋਂ ਮੇਰੀ ਗਲਤੀ ਨਹੀਂ ਹੈਗੀ? ਤੁਸੀਂ ਬਿਠਾਓ ਸਾਰੇ ਜਾਣੇ, ਮੈਂ ਕਰੂੰਗੀ ਗੱਲ।
ਚੱਲ ਕੋਈ ਗੱਲ ਨਹੀਂ, ਜਿੱਦਾਂ ਮੈਨੂੰ ਦੱਸਿਆ ਵਾ ਨਾ ਤੇ ਉਦਾਂ ਹੀ ਹੋਣਾ ਚਾਹੀਦਾ ਈ।
ਸੁਣੋ ਗੱਲ, ਲਵਲੀ ਭਾਜੀ ਨੂੰ ਕਿਹੋ ਕਿ ਰੁਪਿੰਦਰ ਨੂੰ ਵੀ ਨਾਲ ਲੈ ਕੇ ਆਵੇ।
ਉਹ ਸਾਰਿਆਂ ਨੇ ਇਕੱਠੇ ਹੋ ਕੇ ਆਉਣਾ ਵਾ, ਬਹਿ ਕੇ ਗੱਲ ਕਰਦੇ ਆ ਵੀਰੇ ਚ।
ਸਾਰੀ ਗੱਲ ਦਾ ਪਤਾ ਉਹਨੂੰ ਵੀ, ਕੀ ਕੀ ਹੋਇਆ ਸੀ।
ਚੱਲ ਕੋਈ ਗੱਲ ਨਹੀਂ, ਪਤਾ ਲੱਗ ਹੀ ਜਾਣਾ ਵਾ।
ਜਿਹੜੀ ਬਾਹਰ ਗੱਲ ਹੋਈ ਨਾ, ਉਹਨੇ ਕਿਹਾ ਮੈਨੂੰ ਜਾਣ ਲੱਗੀ ਨੇ, ਸਗਾਤ ਮੱਥੇ ਲੱਗ ਗਈ ਆ, ਉਹ ਵੀ ਮੈਂ ਸੁਣਿਆ ਸੀ।
ਚੱਲ ਕੋਈ ਗੱਲ ਨਹੀਂ, ਪਤਾ ਲੱਗ ਹੀ ਜਾਣਾ ਵਾ, ਆ ਚੱਲੀਏ ਬਹਿਨੇ ਬਾਹਰ।
ਚਲੋ।
ਮੰਮੀ। ਹਾਂ। ਹਾਂ, ਕੰਮ ਛੱਡੋ ਹਾਂ ਤੇ ਮੇਰੇ ਨਾਲ ਚੱਲੋ, ਆਓ ਉੱਥੇ।
ਕਿੱਥੇ ਜਾਵਾਂ ਤੇਰੇ ਨਾਲ?
ਉਹ ਜਾਣਾ ਕਿੱਥੇ ਆ, ਦਲਜੀਤ ਟੱਕਰਿਆ ਸੀ ਮੈਨੂੰ ਇੱਥੇ ਤੇ ਉਹ ਫੇਰ ਲਾਂਭਾ ਦੇਣ ਡਿਆ ਸੀ।
ਹੁਣ ਕਾਹਦਾ ਲਾਂਭਾ ਦੇਤਾ ਉਹਨੇ?
ਉਹ ਲਾਂਭਾ ਇਹੋ ਹੀ, ਇੱਕ ਦਿਨ ਪੱਤੇ ਤੁਸੀਂ ਸੁੱਟਤੇ ਸੀ ਇੱਧਰ ਖਰੇ ਕਹਿਣ ਡੇ ਸੀ, ਪਤਾ ਨਹੀਂ ਵੀ ਉਹਨੇ ਸੁੱਟੇ ਜਾਂ ਤੁਸੀਂ ਸੁੱਟੇ ਸੀ।
ਵੇਖ ਲਵਲੀ, ਪੱਤੇ ਮੈਂ ਸੁੱਟੇ ਨਹੀਂ, ਹਵਾ ਉਧਰ ਦੀ ਸੀ ਤੇ ਉਧਰ ਨੂੰ ਜਾਣ ਡੇ ਤੇ ਮੈਂ ਕਿਹਾ ਚੱਲ ਉੱਥੇ ਇਕੱਠੇ ਕਰਕੇ ਤੇ ਚੁੱਕ ਲੈਨੀ ਆ।
ਓਏ ਉਹ ਤੇ ਗੱਲ ਮੁੱਕ ਗਈ ਸੀ ਤੇ ਮੁੜ ਕੇ ਕਹਿਣ ਡਿਆ ਸੀ ਵੀ ਰਾਹ 'ਚ ਵੀ ਤੂੰ ਬੋਲੀ ਆਂ।
ਵੇ ਭਰਾਵਾ, ਮੈਂ ਨਹੀਂ ਬੋਲੀ ਰਾਹ 'ਚ, ਮੈਂ ਤੇ ਜਾਣ ਡਈ ਸੀ ਉਧਰ ਨੂੰ ਚਾਚੀ ਤੇਰੀ ਕੇ ਘਰ ਵੱਲ ਨੂੰ, ਤੇ ਮੈਨੂੰ ਕੀ ਪਤਾ ਸੀ ਵੀ ਗਾੜੀਓਂ ਇਹ ਆਉਣ ਡਈ ਆ। ਇਹ ਆਂਦੀ ਵੀ ਤੂੰ ਇਹ ਮੈਨੂੰ ਇਹ ਗੱਲਾਂ ਕਰਨ ਡਈ, ਮੈਨੂੰ ਤੇ ਪਤਾ ਵੀ ਨਹੀਂਗਾ।
ਤਾਂ ਮੈਨੂੰ ਨਹੀਂ ਗਾ ਇਸ ਗੱਲ ਦਾ ਪਤਾ, ਪਤਾ ਵਾ ਉਹਨੂੰ ਕਿ ਨਹੀਂ ਪਤਾ। ਤੇ ਉਹ ਉੱਥੇ ਆਓ, ਉਹ ਵੀ ਆਂਦਾ ਮੈਂ ਲਿਆਉਣਾ ਆਪਣਾ ਟੱਬਰ, ਤੇ ਮੈਂ ਕਿਹਾ ਮੈਂ ਵੀ ਲਿਆਉਣਾ ਵਾ, ਤੇ ਨਾਲੇ ਉੱਥੇ ਨਿਬੇੜਾ ਹੋ ਜਾਊਗਾ।
ਚੱਲ ਜਿਹੜਾ ਉਹਨੇ ਬੰਬ ਸੁੱਟਣਾ ਵਾ ਨਾ, ਉਹ ਸੁੱਟ ਹੀ ਲਵੇ ਅੱਜ।
ਤੇ ਰੁਪਿੰਦਰ ਕਿੱਥੇ ਆ?
ਉਹਨੂੰ ਵੀ ਲੱਲਾ ਨਾਲ ਹੀ, ਉਹਨੂੰ ਵੀ ਪਤਾ ਹੀ ਆ ਵੀ ਉਦਣ ਕੀ ਹੋਇਆ ਸੀਗਾ ਪੱਤਿਆਂ ਤੋਂ।
ਰੁਪਿੰਦਰ, ਪੁੱਛ ਲੈਨੇ ਆ ਉਹਨੂੰ ਵੀ।
ਆ ਗਈ ਜੇ।
ਮੈਂ ਅੱਗੇ ਤੇ ਨਹੀਂ ਕੋਈ ਗੱਲ ਕਰਦੀ, ਪਰ ਹੁਣ ਮੈਨੂੰ ਲੱਗਦਾ ਵੀ ਇਹਨਾਂ ਨਾਲ ਦੋ ਹੱਥ।
ਰੁਪਿੰਦਰ।
ਆ ਗਈ ਜੇ।
ਚੱਲ ਕੋਈ ਨਹੀਂ, ਕਰ ਲੈਨੇ ਆ ਗੱਲ।
ਕੀ ਗੱਲ ਹੋ ਗਈ ਜੇ?
ਉਹ ਗੱਲ ਕੀ ਹੋਣੀ ਆ, ਉਹ ਦਲਜੀਤ ਟੱਕਰਿਆ ਸੀ ਮੈਨੂੰ ਇੱਥੇ।
ਅੱਛਾ।
ਤੇ ਉਹ ਕਹਿਣ ਡਿਆ ਮੈਂ ਵੀ ਆਪਣਾ ਲਿਆਉਣਾ ਵਾ ਟੱਬਰ ਉਧਰੋਂ, ਤੇ ਤੂੰ ਵੀ ਲਿਆ, ਤੇ ਉੱਥੇ ਪਤਾ ਕਰੀਏ ਵੀ ਕਿਹਦਾ ਕਸੂਰ ਵਾ।
ਨਹੀਂ ਤੇ ਉਦਣ ਗੱਲ ਕੀ ਹੋਈ ਸੀਗੀ ਉੱਥੇ? ਪੱਤਿਆਂ ਤੋਂ ਹੀ ਹੋਈ ਸੀ ਨਾ।
ਉਹ ਪੱਤਿਆਂ ਤੋਂ ਨਹੀਂ, ਮੰਮੀ ਉਹ ਕਹਿਣ ਡਿਆ ਮੰਮੀ ਤੇਰੀ ਫੇਰ ਬੋਲੀ ਆ ਉਹਨੂੰ।
ਛੱਡਣੀ ਨਹੀਂ ਡਈ ਹੈਗੀ ਗੱਲ। ਵੇ ਭਰਾਵਾ, ਮੈਂ ਨਹੀਂ ਬੋਲੀ, ਮੈਂ ਤੇ ਆਪਣੇ ਧਿਆਨ ਜਾਣ ਡਈ ਸੀ, ਆਪਣੀਆਂ ਗੱਲਾਂ ਕਰਦੀ। ਮੈਨੂੰ ਕੀ ਪਤਾ ਸੀ ਵੀ ਇਹ ਸਗਾਤ ਪੁੱਠੇ ਪਾਸੇ ਲੈ ਜਾਣੀ ਇਹਨੇ ਗੱਲ ਨੂੰ।
ਕੋਈ ਨਹੀਂ, ਹੁਣ ਜਦੋਂ ਗੱਲਾਂ ਬਾਤਾਂ ਨਾਲ ਤਾਂ ਕੋਈ ਫਾਇਦਾ
ਚੱਲ।
ਨਾਲੇ ਅਸੀਂ ਸੱਚੇ ਆ।
ਚਲੋ।
ਆ ਜਾਓ।
ਚਲੋ, ਵੇਖਾਂ ਭਲਾ ਕੀ ਕਹਿੰਦੀ ਆ ਇਹ।
ਪਤਾ ਲੱਗੂ ਕੀ ਗੱਲ ਹੋਈ।
ਹਾਏ ਹਾਏ, ਚੱਲ ਤੇ ਮੈਂ ਚੱਲੀ ਇਹਨਾਂ ਦੇ ਨਾਲ, ਕਸੂਰ ਤੇ ਓਦਾਂ ਮੇਰਾ ਹੀ ਆ। ਚੱਲ ਕੋਈ ਗੱਲ ਨਹੀਂ, ਮੈਂ ਕਿਹੜਾ ਉਹਨੂੰ ਵਾਰੇ ਆਉਣ ਦੇਣਾ ਵਾ। ਇਹਦੀਆਂ ਤੇ ਅੱਜ ਮੈਂ ਨੇਰੀਆਂ ਲਿਆਉਣੀ ਜਾ ਕੇ। ਚੱਲ ਵੇਖਾਂ ਭਲਾ ਕੀ ਕਹਿੰਦੀ।
ਫਿਰ ਉਹ ਤੇ ਬੈਠੇ ਹੁਣ ਸਾਰੇ ਜਣੇ।
ਤੂੰ ਨਾ ਉੱਥੇ ਬਹੁਤਾ ਬੋਲੀਂ, ਮੈਂ ਆਪੇ ਗੱਲ ਕਰ ਲੂੰਗੀ, ਐਵੇਂ ਚਵੜ ਚਵੜ ਕਰੀ ਜਾਈਂ ਜਰਾ।
ਦੱਸ ਮੈਂ ਕਾਹਦੀ ਗੱਲ ਕਰਨੀ ਆ ਉੱਥੇ?
ਮੂੰਹ ਬੰਦ ਹੀ ਰੱਖੀਂ ਆਪਣਾ। ਫੜ ਵੇ ਇੱਧਰ ਜਰਾ ਕੁ।
ਦਲਜੀਤ, ਹੁਣ ਸਾਰੇ ਜਾਣੇ ਮੈਂ ਇਕੱਠੇ ਕਰਕੇ ਬਹਾਲਤੇ ਆ, ਤੇ ਪੁੱਛ ਲੈ ਹੁਣ ਕਿਹਦਾ ਕਸੂਰ ਵਾ।
ਸੰਦੀਪ, ਪਹਿਲੀ ਗੱਲ ਤੇ ਇਹ ਆ ਵੀ ਗੱਲ ਕਰਨੀ ਆ ਪਿਆਰ ਨਾਲ। ਚਾਚੀ ਜੀ, ਤੁਸੀਂ ਦੱਸੋ ਗੱਲ ਕੀ ਹੋਈ?
ਵੇ ਗੱਲ ਕੀ ਹੋਣੀ ਆ, ਗੱਲ ਤੇ ਪੱਤਿਆਂ ਦੀ ਹੋਈ ਸੀ ਨਾ, ਹਵਾ ਸੀ ਇੱਧਰ ਦੀ, ਤੇ ਮੈਂ ਕਿਹਾ ਚੱਲ ਇੱਥੇ ਇਕੱਠੇ ਕਰਕੇ ਤੇ ਇੱਥੋਂ ਚੁੱਕ ਲੈਨੀ ਆ। ਮੈਨੂੰ ਕੀ ਪਤਾ ਸੀ ਵੀ ਇਹ ਅੰਦਰੋਂ ਵੇਖਣ ਡਈ ਆ ਤੇ ਇਹਨੇ ਗਲਤ ਮਤਲਬ ਕੱਢ ਲੈਣਾ ਵਾ ਇਹਦਾ।
ਚਾਚੀ ਨਾ ਸਾਰਾ ਝੂਠ ਬੋਲਣ ਡੇ ਆ, ਮੈਂ ਆਪ ਖੁਦ ਵੇਖਿਆ ਸੀ, ਝਾੜੂ ਇੱਧਰ ਫੇਰਨ ਡੇ ਸੀ।
ਦਲਜੀਤ, ਮੇਰੀ ਗੱਲ ਸੁਣ, ਅੱਗੇ ਵੀ ਤੇ ਇੰਨੇ ਚਿਰ ਦਾ ਵਿਹੜਾ ਇਕੱਠਾ ਹੀ ਆ ਨਾ, ਅੱਗੇ ਕਿਹੜੇ ਪੱਤੇ ਨੀ ਗੇ ਖਿੱਲਰਦੇ ਤੇ ਜਾਂ ਅਸੀਂ ਹੂੰਝਦੀਆਂ ਨਹੀਂ ਆ। ਤੇ ਮੈਂ ਹੁਣ ਹੀ ਭਲਾ ਇੱਧਰ ਨੂੰ ਕਰਨੇ ਸੀ? ਜੇ ਮੈਂ ਇੱਧਰ ਨੂੰ ਕਰਨ ਡਈ ਸੀ, ਇਹ ਵੇਂਹਦੀ ਤੇ ਸਹੀ ਵੀ ਮੈਂ ਪੱਤੇ ਚੁੱਕਦੀ ਆ ਕਿ ਨਹੀਂ ਚੁੱਕਦੀ।
ਜੇ ਚਾਚੀ ਸੱਚੀ ਸੀ ਤੇ ਫਿਰ ਉਧਰ ਨੂੰ ਕਿਉਂ ਵੇਖਣ ਡੇ ਸੀ? ਪਹਿਲਾਂ ਇਹਨਾਂ ਨੇ ਘਰ ਵੱਲ ਵੇਖਿਆ।
ਚਾਚੀ, ਉਹਨਾਂ ਤੁਹਾਨੂੰ ਵੇਖਿਆ ਹੀ ਆ, ਫੇਰ ਹੀ ਕਹਿਣ ਡੇ ਆ।
ਲੈ ਦੱਸ, ਮੈਂ ਕਦੋਂ ਕਹਿੰਨੀ ਵੀ ਨਹੀਂ ਵੇਖਿਆ, ਪਰ ਇਹ ਵੇਂਹਦੀ ਤੇ ਸਹੀ ਵੀ ਜੇ ਮੈਂ ਨਾ ਪੱਤੇ ਚੁੱਕਦੀ ਤੇ ਫੇਰ ਤੇ ਇਹ ਆ ਕੇ ਲੜਦੀ ਵੀ ਮੇਰੇ ਨਾਲ।
ਸਾਰਾ ਝੂਠ ਬੋਲਣ ਡੇ ਆ।
ਉਹ ਮੇਰੀ ਸੁਣੋ ਗੱਲ, ਇੰਨੇ ਚਿਰ ਦੇ ਅਸੀਂ ਇਕੱਠੇ ਰਹਿਣ ਡੇ ਆ ਤੇ ਹੁਣ ਪੱਤਿਆਂ ਤੋਂ ਆਣ ਕੇ ਵੱਖ ਹੋਣਾ ਵਾ?
ਉਹ ਵੱਖ ਕਿੱਥੇ ਹੋਣਾ ਵਾ, ਇਹੋ ਹੀ ਨਹੀਂ ਟਿਕਣ ਦਿੰਦੀ ਕਿਤੇ, ਨਾ ਇਹ ਘਰਦਿਆਂ ਨੂੰ ਟਿਕਣ ਦਿੰਦੀ ਆ, ਨਾ ਸਾਨੂੰ ਟਿਕਣ ਦਿੰਦੀ ਆ। ਇਹ ਪਤਾ ਨਹੀਂ ਕਿੱਦਾਂ ਦੀ ਆ ਗਈ ਆ, ਮੈਨੂੰ ਤੇ ਇਹਦੀ ਸਮਝ ਨਹੀਂ ਲੱਗਦੀ ਹੈਗੀ।
ਲਵਲੀ, ਜੇ ਆ ਕੇ ਉਹਨੇ ਪੁੱਛ ਵੀ ਲਿਆ ਸੀ, ਚਾਚੀ ਅੱਗੋਂ ਝਾੜੂ ਮਾਰਨ ਕੋ ਲੈ ਕੇ ਪਈ? ਦੱਸ, ਗੱਲ ਪੱਤਿਆਂ ਦੀ ਸੀ, ਵੀ ਮਾਂਜਾ ਲੈ ਕੇ ਮਾਰਨ ਕੋ ਪਏ ਉਹਨੂੰ?
ਵੇ ਜਦੋਂ ਇਹ ਬੋਲਣੋਂ ਹਟਦੀ ਨਹੀਂ, ਜ਼ਬਾਨ ਤੇ ਇਹਦੀ ਗਿੱਠ ਲੰਮੀ ਆ, ਤੇ ਫੇਰ ਮੈਂ ਗਾੜੀ ਕੀ ਕਰਦੀ? ਇਹ ਤੇ ਹਟਦੀ ਨਹੀਂ ਕਿਤੇ।
ਜੇ ਮੈਂ ਝੂਠ ਬੋਲਣ ਡਈ ਆ ਨਾ, ਰੁਪਿੰਦਰ ਦੀਦੀ ਵੀ ਉੱਥੇ ਸੀ, ਪੁੱਛੋ ਇਹਨਾਂ ਨੂੰ।
ਦੱਸ ਨੀ ਤੂੰ, ਕੀ ਹੋਇਆ ਸੀ?
ਭਾਬੀ, ਤੁਸੀਂ ਦੱਸੋ ਕੀ ਗੱਲ ਹੋਈ?
ਭਾਜੀ, ਪਤਾ ਤੇ ਮੈਨੂੰ ਵੀ ਨਹੀਂ ਹੈਗਾ ਇਸ ਗੱਲ ਦਾ। ਮੈਂ ਵੀ ਅੰਦਰੋਂ ਹੀ ਆਈ ਆ, ਮੈਨੂੰ ਨਹੀਂ ਪਤਾ ਉਦੋਂ ਤੱਕ ਤੇ ਮਾਂਜੇ ਲੈ ਕੇ ਇੱਕ ਦੂਜੇ ਦੇ ਦੁਆਲੇ ਹੋਈਆਂ ਸੀ।
ਉਹ ਚੱਲ ਮੰਮੀ,
ਮੈਂ ਤਾਂ ਬਸ ਆ ਕੇ ਛਡਾਇਆ ਹੀ ਆ, ਜੇ ਮੈਂ ਸੱਚੀ ਗੱਲ ਦੱਸਾਂ ਤੇ।
ਤੂੰ ਤੇ ਸਿਆਣੀ ਪੈਣੀ ਸੀ ਤੇ ਤੂੰ ਕਾਹਲੀ ਮਾਂਜਾ ਚੁੱਕਣਾ ਸੀ?
ਲਵਲੀ, ਤੁਸੀਂ ਮੇਰੇ 'ਚ ਹੀ ਕਸੂਰ ਕੱਢੀ ਜਾਣ ਡਏ ਹੋ। ਮੈਂ ਤਾਂ ਕਹਿਣ ਡਈ ਆ ਵੀ ਜੇ ਮੈਂ ਪੱਤੇ ਨਾ ਚੁੱਕਦੀ ਤੇ ਫੇਰ ਮੇਰਾ ਕਸੂਰ ਸੀ, ਫੇਰ ਤੇ ਤੁਸੀਂ ਕਹਿੰਦੇ ਵੀ
ਉਹ ਚੱਲ ਮਿੱਟੀ ਪਾਓ ਯਾਰ, ਜੋ ਹੋ ਗਿਆ ਹੋ ਗਿਆ।
ਜਿਹੜੀ ਗੱਲ ਹੋ ਗਈ ਹੋ ਗਈ, ਅੱਗੇ ਤੋਂ ਨਾ ਹੋਵੇ।
ਮੰਮੀ, ਮੇਰੀ ਗੱਲ ਸੁਣੋ, ਤੁਸੀਂ ਪੱਤੇ ਕੀਤੇ ਕਾਹਲੀ ਇੱਧਰ ਨੂੰ? ਤੁਸੀਂ ਇੱਥੇ ਇਕੱਠੇ ਕਰ ਲੈਂਦੇ, ਚਾਹੇ ਮੈਂ ਆਪ ਮਾਂਜਾ ਮਾਰ ਲੈਂਦੀ।
ਨਹੀਂ, ਮੈਂ ਕਾਹਦੇ ਵਾਸਤੇ ਪੱਤੇ ਕਰਨੇ? ਮੈਂ ਰੋਣ ਕੀ ਡਈ ਆ ਤੁਹਾਨੂੰ ਵੀ ਹਵਾ ਇੱਧਰ ਦੀ ਸੀਗੀ ਤੇ ਮੈਂ ਕਿਹਾ ਇੱਥੇ ਇਕੱਠੇ ਕਰਕੇ ਚੁੱਕ ਲੈਣੀ ਆ।
ਲੋਕਾਂ ਨੇ ਪਤਾ ਕੀ ਸੋਚਣਾ ਵਾ?
ਤੇ ਤੂੰ ਆਪ ਮਾਰ ਲੈਂਦੀ ਭਾਰੀ ਫਿਰ।
ਵੀ ਦੋਵਾਂ ਦੇ ਘਰਾਂ 'ਚ ਨੋਹਾਂ ਆਈਆਂ ਵਾ ਤੇ ਹੁਣ ਤਾਂ ਵੱਖ ਹੋਣ ਲੱਗੇ ਆ। ਗੇਟ ਤੇ ਅੱਗੇ ਵੱਖ-ਵੱਖ ਲਾਏ ਹੀ ਆ ਤੇ ਲੋਕੀ ਤੇ ਆਂਹਦੇ ਕੰਧ ਵੱਜ ਜੇ।
ਸਾਡੀ ਤੇ ਚੰਗੀ ਭਲੀ ਲੰਘਦੀ ਜਾਂਦੀ ਸੀ ਗਾੜੀ, ਆ ਜਿਹੜੀਆਂ ਆਈਆਂ ਵਾ ਨਾ, ਇਹਨਾਂ ਨੇ ਨਹੀਂ ਲੰਘਣ ਦੇਣੀ।
ਲਵਲੀ, ਇਹਨਾਂ ਨੇ ਕੰਧ ਮਰਾ ਕੇ ਛੱਡਣੀ ਜਿੱਦਾਂ ਇਹ ਕਰਨ ਡੀਆਂ ਵਾ।
ਚਲੋ ਉਹ ਗੱਲ ਛੱਡੋ, ਮੈਂ ਸਵੇਰੇ ਸਵੇਰੇ ਹਵੇਲੀ ਵੱਲੋਂ ਆਉਣ ਡਈ ਸੀ ਤਾਂ ਚਾਚੀ ਨੇ ਮੈਨੂੰ ਕੀ ਕਿਹਾ ਸੀ, ਸੁਣੋ ਇਹਨਾਂ ਕੋਲੋਂ।
ਕੀ ਕਿਹਾ ਸੀ ਮੰਮੀ?
ਮੈਂ ਤੇ ਇਹਨੂੰ ਕੱਖ ਵੀ ਨਹੀਂ ਕਿਹਾ। ਮੈਂ ਤੇ ਭਰਾਵਾ ਬਾਹਰ ਨੂੰ ਜਾਣ ਡਈ ਸੀ, ਮੈਂ ਤੇ ਆਪਣੀ ਕੋਈ ਗੱਲ ਕਰਦੀ ਜਾਣ ਡਈ ਤੇ ਇਹ ਕਹਿੰਦੀ ਤੂੰ ਮੈਨੂੰ ਸਗਾਤ ਆਖਿਆ ਸੀ।
ਲਵਲੀ, ਜੇ ਆਖਿਆ ਫੇਰ ਹੀ ਗੱਲ ਹੋਈ ਆ, ਜੇ ਆਖਿਆ ਵਾ ਤੇ।
ਵੇ ਤੂੰ ਚੁੱਪ ਕਰ ਜਾ।
ਮੈਨੂੰ ਕੀ ਲੋੜ ਸੀ ਝੂਠ ਬੋਲਣ
ਤੂੰ ਤੇ ਬਸ ਉਹਦੀ ਬੋਲੀ ਬੋਲੀ ਜਾਂਦਾ ਵਾ ਬਸ।
ਮੇਰੀ ਸੁਣ ਗੱਲ, ਜੇ ਪੱਤਿਆਂ ਦੀ ਗੱਲ ਹੋ ਹੀ ਗਈ ਸੀ ਜਾਂ ਵਾਨ ਆ ਗਏ ਜਾਂ ਤੂੰ ਸੁੱਟ ਤੇ, ਤੇ ਚਲੋ ਖੇਹ ਪਾਓ ਇਹ ਸਿਰ ਦੇ ਵਿੱਚ। ਤੇ ਤੂੰ ਜਿਹੜੀ ਵਾ ਰਾਹ ਵਿੱਚ ਜਾ ਕੇ ਕੁੜੀ ਨੂੰ ਐਂ ਲੜਦੀ ਸੀ, ਉਹ ਕਿਉਂ ਲੜੀ ਉਹਦੇ ਨਾਲ?
ਨਹੀਂ, ਮੈਂ ਕਿੱਥੇ ਲੜੀ ਸੀ? ਉਹਨੇ ਪਤਾ ਨਹੀਂ ਤੁਹਾਨੂੰ ਕੀ ਕਹਿਤਾ ਵਾ ਤੇ ਤੁਸੀਂ ਵੀ ਓਦਾਂ ਹੀ ਮਾਂ ਪੁੱਤ ਮਗਰ ਲੱਗੇ ਹੀ ਹੋ। ਮੈਂ ਉਹਨੂੰ ਸਗਾਤ ਕੀ ਕਰਨ ਨੂੰ ਕਹਿਣਾ ਸੀ?
ਨਹੀਂ ਤੇ ਤੂੰ ਕਿਹਾ ਕਿਉਂ ਉਹਨੂੰ ਸਗਾਤ ਉਹਨੂੰ?
ਤੇ ਮੈਂ ਕਿਹਾ ਹੀ ਨਹੀਂ, ਮੈਂ ਤੇ ਕਹਿਣ ਡਈ ਆ ਵੀ ਮੈਂ ਨਹੀਂ ਕਿਹਾ ਹੈਗਾ ਉਹ ਜੋ ਮਰਜ਼ੀ ਕਹੀ ਜਾਵੇ ਹਾਂ।
ਉਹ ਆਂਹਦੀ ਮੈਨੂੰ ਕਿਹਾ ਵਾ। ਅੱਛਾ, ਉਹ ਤੂੰ ਸੱਚੀ ਆ ਤੇ ਉਹ ਝੂਠੀ ਆ।
ਮੰਮੀ,
ਨਹੀਂ, ਤੈਨੂੰ ਤੇ ਉਹ ਸੱਚੀ ਲੱਗਣੀ ਆ।
ਸਾਡੇ ਘਰ ਵਿੱਚ ਜੋ ਮਰਜ਼ੀ ਹੁੰਦਾ ਰਹੇ, ਅਸੀਂ ਚੰਗੀਆਂ ਰਹੀਏ, ਮਾੜੀਆਂ ਰਹੀਏ, ਤੇਰਾ ਕੀ ਮਤਲਬ ਗੱਲ ਕਰਨ ਦਾ ਸਾਡੇ ਵਿੱਚ ਆਣ ਕੇ?
ਮੈਂ ਕਾਹਦੀ ਗੱਲ ਕਰ ਦਿੱਤੀ ਆ? ਤੂੰ ਤੇ ਬਸ ਉਹ ਕੋ ਨਾ ਹੁਣ ਜੁੱਤੀਆਂ ਖਾਣ ਡਈ ਆ ਤੇ ਖਾਂਦੀ ਰਹੀਂ ਬਸ।
ਚੱਲ ਕੋਈ ਨਹੀਂ, ਮੇਰੀ ਨੂੰਹ ਮਾਰ ਵੀ ਲਊ ਤੇ ਕੋਈ ਗੱਲ ਨਹੀਂ, ਮੈਂ ਖਾ
ਮੰਮੀ, ਹੁਣ ਤੂੰ ਹੀ ਚੁੱਪ ਕੀਤੀ ਰਹਿ ਦੱਸ।
ਗੱਲਾਂ ਹੋਣ ਡੀਆਂ।
ਉਹ ਆਪਣੇ ਘਰ ਜੋ ਮਰਜ਼ੀ ਕਰਦੇ ਰਹਿਣ।
ਮੈਂ ਕਦੋਂ ਕਹਿਣ ਡਈ ਵੀ ਨਾ ਕਰਨ? ਮੇਰੇ ਵੱਲੋਂ ਰੋਜ਼ ਛਿੱਤਰੋ ਛਿੱਤਰੀ ਹੋਇਆ ਕਰਨ।
ਨਹੀਂ ਤੇ ਰਾਹ ਜਾਂਦੇ ਫਿਰ ਕਿਉਂ ਗੱਲਾਂ ਖਾਇਆ ਕਰਨੀ?
ਮੈਨੂੰ ਕੀ ਲੋੜ ਆ ਗੱਲਾਂ ਕਰਨ ਦੀ?
ਹਾਂ।
ਮੈਂ ਤੇ ਆਪਣੇ ਧਿਆਨ ਜਾਣ ਡਈ ਸੀ, ਇਹ ਤੇ ਐਵੇਂ ਜਾਣ ਕੇ ਮੇਰੇ ਗਲ ਪੈ ਗਈ। ਜਿਹੜੀ ਤੇਰੇ ਗਲੋਂ ਨਹੀਂ ਲੱਥਦੀ ਤੇ ਉਹ ਮੇਰੇ ਗਲੋਂ ਲੱਥਦੀ ਹੋਊਗੀ?
ਜਿਹੜੀ ਗਲ ਪੈ ਗਈ ਤੇਰੇ ਜਾ ਕੇ।
ਮੈਨੂੰ ਨਹੀਂ ਪਤਾ ਸ਼ਦੈਣ ਵਾ ਕਿ ਕੀ ਆ ਇਹ।
ਮੰਮੀ, ਤੁਸੀਂ ਦੱਸੋ, ਮੈਂ ਤੇ ਤੁਹਾਡੇ ਕੋਲ ਗਈ ਸੀ ਹਵੇਲੀ ਤੇ ਕਹਿੰਦੀ ਤੂੰ ਤੇ ਗਲੀਆਂ 'ਚ ਫਿਰਨ ਡਈ ਆ।
ਉਹ ਗਲੀਆਂ 'ਚ ਫਿਰੇ, ਜਿਹਦੇ ਮਰਜ਼ੀ ਘਰ ਜਾਵੇ, ਤੈਨੂੰ ਇਹ ਗੱਲ ਨਾਲ ਕੀ ਲੱਗੇ?
ਚੱਲ ਮੰਮੀ, ਮੇਰੀ ਗੱਲ ਸੁਣੋ, ਜੇ ਕਹਿ ਵੀ ਦਿੱਤਾ ਸੀ ਨਾ ਤੇ ਚੱਲ ਕੋਈ ਗੱਲ ਨਹੀਂ, ਹੁਣ ਮਾਫੀ ਮੰਗ ਲਓ। ਹੋਰ
ਨਹੀਂ, ਕਾਹਦੇ ਵਾਸਤੇ ਮੈਂ ਮਾਫੀ ਮੰਗ ਲਾਂ? ਕਿਉਂ ਮੰਗ ਲਾਂ ਮੈਂ ਮਾਫੀ?
ਚੱਲ ਮਿੱਟੀ ਪਾਓ ਹੁਣ ਇਹ ਗੱਲ ਤੇ, ਹੁਣ ਏਦਾਂ ਤੇ ਗੱਲਾਂ ਨਿਕਲੀ ਜਾਣੀਆਂ ਵਾ।
ਮਿੱਟੀ ਤੇ ਉਹ ਨਹੀਂ ਪਾਉਣ ਡਈ, ਪਹਿਲਾਂ ਨੂੰਹ ਸੀ ਤੇ ਹੁਣ ਸੱਸ ਡੈ ਪਈ ਆ।
ਚੱਲ ਚਾਚੀ, ਤੁਸੀਂ ਵੀ ਚੁੱਪ ਕਰੋ।
ਤਾਂਹ ਚੜ੍ਹ ਜਾ, ਤਾਂਹ, ਤਾਂਹ ਚੜ੍ਹਾ ਇਹਨੂੰ, ਹੋਰ ਚੜ੍ਹਾ ਇਹਨੂੰ ਤਾਂਹ ਨੂੰ ਇਹਨੂੰ।
ਤੇ ਚੜ੍ਹ ਜੂਗੀ ਫਿਰ।
ਆਹ।
ਚੜ੍ਹ ਤੇ ਆਊਂਗੀ ਤੇ।
ਮੰਮੀ, ਜਿਹੜੀ ਵੀ ਗੱਲ ਕਰਨੀ ਹੈ ਨਾ, ਆਰਾਮ ਨਾਲ ਗੱਲ ਕਰੋ।
ਇਹ ਆਰਾਮ ਨਾਲ ਕਰਨ ਜੋਗੀ ਹੈਗੀ ਆ ਇਹ?
ਮੰਮੀ, ਉਦੋਂ ਤੁਸੀਂ ਕਹਿੰਦੇ ਨਾ ਤੇਰੀ ਚਾਚੀ ਆ, ਸੁਣ ਲਓ ਹੁਣ ਗੱਲਾਂ।
ਮੈਂ ਤੇ ਚਾਚੀ ਬਣਾਈ ਸੀ ਵੀ ਚਲੋ ਸੱਸਾਂ ਵਰਗੀ ਆ ਉਹ ਵੀ।
ਨਹੀਂ ਤੇ ਭੈਣ ਜੀ, ਅੱਗੇ ਵੀ ਤੇ ਸਾਡੀ ਲੰਘਣ ਹੀ ਡਈ ਸੀ ਇੰਨੇ ਚਿਰ ਦੀ।
ਉਹ ਕੀ ਲੰਘਣ ਡਈ ਲੰਘਾਈ ਤੇਰੇ ਨਾਲ, ਮੈਨੂੰ ਪਤਾ ਜਿੱਦਾਂ ਲੰਘਦੀ ਰਹੀ ਆ।
ਤੇ ਫਿਰ ਉਦੋਂ ਦੀ ਕੰਧ ਕਰ ਲੈਂਦੀ, ਨਹੀਂ ਲੰਘਦੀ ਤੇ।
ਮੈਂ ਦਲਜੀਤ ਤੈਨੂੰ ਆਖਿਆ ਸੀ ਨਾ, ਇਹਨਾਂ ਨੂੰ ਇਕੱਠੀਆਂ ਨੂੰ ਨਾ ਬਹਾਲ।
ਕੀਤਾ ਸੀ ਉਹ ਤੇਰੇ ਗਾੜੀ, ਉਹ ਤੇ ਤੂੰ ਨਹੀਂ
ਨਹੀਂ ਚਾਚੀ, ਕੰਧ ਕਢਾ ਲੋਗੇ ਫਿਰ ਖੁਸ਼ ਹੋ ਜਾਓਗੇ?
ਮੈਂ ਖੁਸ਼ ਵਾਂ, ਫਿਰ ਕੱਢ ਦੇ ਤੂੰ। ਇਹਨਾਂ ਦੇ ਮੱਥੇ ਤੇ ਨਾ ਲੱਗੂਗੀ।
ਮੇਰੀ ਗੱਲ ਸੁਣੋ, ਤੁਸੀਂ ਗੱਲ ਦਾ ਹੱਲ ਕੱਢੋ ਤੇ ਚੁੱਪ ਕਰਾਓ, ਏਦਾਂ ਗੱਲ ਨਹੀਂ ਨਿਬੜਨੀ ਹੈਗੀ।
ਇੱਥੋਂ ਸਾਫ਼ ਪਤਾ ਲੱਗਣ ਡਿਆ।
ਉਹ ਚੱਲ ਦਲਜੀਤ, ਜੋ ਪਿੱਛੇ ਹੋ ਗਿਆ ਨਾ ਹੋ ਗਿਆ ਵਾ, ਗਾਂਹ ਤੋਂ ਨਾ ਕੋਈ ਗਲਤੀ ਕਰਿਓ ਯਾਰ।
ਉਹ ਮੈਂ ਤੈਨੂੰ ਸਮਝਾਉਣਾ ਵਾ, ਇਹਦੀ ਗਲਤੀ ਤੇ ਆਪਾਂ ਹੁਣੇ ਹੀ ਕਹਿਣਾ ਇਹਨੂੰ।
ਤੁਸੀਂ ਹੁਣ ਆਪ ਹੀ ਸੁਣ ਲਿਆ ਨਾ, ਕੌਣ ਸੱਚਾ ਤੇ ਕੌਣ ਝੂਠਾ। ਤੁਹਾਡੇ ਸਾਹਮਣੇ ਨਹੀਂ ਉਹ ਟਲਣ ਡੇ।
ਉਹ ਲਵਲੀ ਨੂੰ ਪਤਾ ਲੱਗ ਹੀ ਗਿਆ ਵਾ ਝੂਠਾ ਕੌਣ।
ਵੇ ਕਾਹਦਾ ਪਤਾ ਲੱਗ ਗਿਆ ਵਾ? ਕੂੜ ਤੇ ਤੈਨੂੰ ਉਹ ਦੇਣ ਨਹੀਂ ਡਈ।
ਨੀ ਘਰ ਵਿੱਚ ਸੌ ਗੱਲ ਹੁੰਦੀ ਤੇ ਬਾਹਰ ਕਿਉਂ ਜਾ ਕੇ ਤੂੰ ਬੋਲੀ ਉਹਦੇ ਨਾਲ ਪਹਿਲਾਂ ਗਲੀਆਂ ਵਿੱਚ ਤੇ ਤਮਾਸ਼ਾ ਲਾਇਆ।
ਮੈਂ ਜਦੋਂ ਇੱਕ ਵਾਰੀ ਕਹਿ ਤਾ ਨਾ ਵੀ ਮੈਂ ਨਹੀਂ ਬੋਲੀ, ਉਹ ਜਾਣ ਕੇ ਮੇਰੇ ਗਲ ਪਈ ਸੀ ਤੇ ਫਿਰ ਮੈਂ ਗੱਲਾਂ ਸੁਣਦੀ ਰਹਿੰਦੀ ਇਹਦੀਆਂ। ਤੂੰ ਤੇ ਸੁਣਦੀ ਏ, ਮੈਂ ਕਾਹਤੋਂ ਸੁਣਾਂ?
ਉਹ ਚੱਲ ਮੰਮੀ,
ਮੈਨੂੰ ਕੀ ਲੋੜ ਆ ਸੁਣਦੀ ਇਹਦੀਆਂ ਗੱਲਾਂ ਭਲਾ?
ਮੰਮੀ ਫਿਰ ਵੀ ਘਰ ਦੀ ਨੂੰਹ ਧੀ ਆ, ਤੂੰ ਕਾਹਲੀ ਬੋਲੀ ਉਹਦੇ ਗਾੜੀ?
ਵੇ ਜਿਨ੍ਹਾਂ ਦੀ ਨੂੰਹ ਵਾ ਉਹਨਾਂ ਦੀ ਆ, ਮੇਰੀ ਨਹੀਂ ਕੱਖ ਵੀ ਲੱਗਦੀ ਏ। ਨੂੰਹ ਵਾ ਏ।
ਤੂੰ ਪੰਗੇ ਕਾਹਲੀ ਲੈਨੀ ਫਿਰ ਉਹਨਾਂ?
ਜੇ ਤੇਰੀ ਲੱਗਦੀ ਨੀ ਤੇ ਫਿਰ ਤੈਨੂੰ ਕੂੜਾ ਕੋ ਹੜਕਾਉਣ ਵੇਲੇ ਸੁੱਟਣੀ ਆ ਫਿਰ ਤੂੰ?
ਤੂੰ ਕੰਧ ਕਰ ਲਾ, ਨਹੀਂ ਸੁੱਟਦੀ ਮੈਂ ਕੂੜਾ।
ਕੱਢ ਲੈਣੀ ਆ ਫਿਰ ਇਸ ਹਿਸਾਬ ਤੇ ਆਈ ਤੇ।
ਕੱਢ ਲਾ ਫਿਰ।
ਆਹੋ।
ਉਹ ਮੰਮੀ, ਕੰਧਾਂ ਨਹੀਂ ਕੱਢਣੀਆਂ ਆਪਾਂ, ਆਪਾਂ ਇਕੱਠੇ ਰਹਿਣਾ ਵਾ।
ਇਹਨੇ ਕਢਾ
ਏਦਾਂ ਨਹੀਂ ਇਕੱਠੇ ਰਿਹਾ ਜਾਣਾ।
ਇਹ ਗੱਲ ਏਦਾਂ ਨਹੀਂ ਨਿਬੜਨੀ, ਚੁੱਪ ਕਰਕੇ।
ਚੱਲ ਨੀ ਉੱਠ, ਤੂੰ ਵੀ ਇਹਨਾਂ ਦੀਆਂ ਸੁਣਨ ਡਈ ਆ। ਜਿੱਦਾਂ ਦੀ ਉਹ ਸਗਾਤ ਵਾ, ਉਦਾਂ ਦੀ ਤੂੰ ਹੋ ਜਾਣਾ ਵਾ ਮੁੜ ਕੇ। ਜਾ ਕੇ ਤੇ ਆਪਣਾ ਕੰਮ ਕਰ।
ਵੇਖ ਲੈ।
ਬਾਜੀ, ਹੁਣ ਸੁਣ ਲਓ। ਫਿਰ ਕਹਿ ਗਏ ਨਾ ਸਗਾਤ।
ਫਿਰ ਆਂਦਾ ਮੇਰੀ ਮਾਂ ਦਾ ਕਸੂਰ, ਤੇ ਕਸੂਰ ਕਿਹਦਾ ਵਾ, ਸਾਡਾ ਵਾ?
ਉਹ ਚਲੋ ਛੱਡੋ, ਜੋ ਵੀ ਹੋ ਗਿਆ ਵਾ ਤਾਈ ਜੀ।
ਨੀ ਤੂੰ ਮੈਨੂੰ ਦੱਸ।
ਮੰਮੀ ਦੱਸ, ਮੇਰਾ ਕੀ ਕਸੂਰ ਵਾ
ਉੱਥੇ? ਕਸੂਰ ਦਾ ਤੈਨੂੰ ਨਹੀਂ ਪਤਾ ਵੀ ਤੇਰਾ ਕੀ ਕਸੂਰ ਵਾ?
ਜੇ ਚਾਚੀ ਸੱਚੇ ਸੀ ਤੇ ਇੱਥੇ ਹੁਣ ਗੱਲ ਕਰਕੇ ਜਾਂਦੇ, ਭੱਜ ਕਿਉਂ ਗਏ ਹੁਣ?
ਉਹ ਸੰਦੀਪ, ਤੂੰ ਚੁੱਪ ਰਹਿ, ਆਪਾਂ ਗੱਲ ਕਰ ਲੈਨੇ ਆ।
ਉਹ ਚੱਲ ਦਲਜੀਤ, ਜੋ ਪਿੱਛੇ ਹੋ ਗਿਆ ਵਾ ਨਾ, ਉਹ ਤੇ ਮਿੱਟੀ ਪਾਓ ਤੇ ਆਹ ਕੰਧ ਕੁੰਧ ਵਾਲੀ ਜਿਹੜੀ ਗੱਲ ਵਾ ਨਾ, ਇਹ ਹੁਣ ਰਹਿਣ ਦੋ ਵਿੱਚੇ ਹੀ।
ਉਹ ਕੰਧ ਕਿਉਂ ਕੱਢਣੀ ਯਾਰ ਆਪਾਂ? ਇਹਨਾਂ ਪਿੱਛੇ ਲੱਗ ਕੇ ਕੰਧ ਕੱਢਣੀ ਆ?
ਲਵਲੀ, ਉਹਨੇ ਬੋਲਣਾ ਫੇਰ ਨਹੀਂ ਤੇਰੀ ਮਾਂ ਨੇ ਹਟਣਾ।
ਉਹ ਮੰਮੀ ਥੋੜੀ ਜਿਹੀ ਨਾ ਕਾਲੇ ਸੁਭਾਅ ਦੀ ਆ, ਤੁਹਾਨੂੰ ਪਤਾ ਤੇ ਹੈਗਾ ਵਾ।
ਕੋਈ ਗੱਲ ਨਹੀਂ।
ਨਹੀਂ ਫਿਰ ਜਿਹੜੀ ਵੱਧ ਘੱਟ ਬੋਲਦੀ ਆ ਕੁੜੀ ਨੂੰ, ਉਹ ਤੇ ਨਾ ਬੋਲਿਆ ਕਰੇ ਫਿਰ ਇਹ।
ਚਲੋ ਕੋਈ ਗੱਲ ਨਹੀਂ, ਨਹੀਂ ਬੋਲਦੀ ਗਾਂਹ ਤੋਂ।
ਆਹੋ, ਤੇ ਅੰਜਾਮ ਸਮਝਾ ਕੇ ਰੱਖ ਫਿਰ।
ਨਹੀਂ ਬੋਲਦੀ ਮੰਮੀ, ਮੈਂ ਸਮਝਾ ਦੇਣਾ ਜਾ ਕੇ।
ਚਲੋ ਅਸੀਂ ਨੂੰਹ ਸੱਸ ਜੋ ਮਰਜ਼ੀ ਕਰਦੇ ਰਹੀਏ, ਇਹਦਾ ਕੀ ਮਤਲਬ ਵਿੱਚ ਗੱਲ ਕਰਨ ਆਣ ਕੇ ਸਾਡੇ?
ਉਹ ਤੇ ਮੰਮੀ ਪਤਾ ਲੱਗ ਹੀ ਗਿਆ ਵਾ ਕਿ ਕਸੂਰ ਕਿਹਦਾ ਵਾ।
ਆਹੋ।
ਉਹ ਨਹੀਂ, ਪੱਤਿਆਂ ਵਾਲੀ ਗੱਲ ਤੇ ਉਦਣ ਵੀ ਮੈਨੂੰ ਦਲਜੀਤ ਨੇ ਦੱਸੀ ਸੀ ਤੇ ਮੈਂ ਬਥੇਰਾ ਸਮਝਾਇਆ ਸੀ।
ਲਵਲੀ, ਚਲੋ ਕਰੋ ਕੰਮ ਧੰਦਾ, ਘਰਾਂ 'ਚ ਇਦਾਂ ਦੇ ਕੰਮ ਹੁੰਦੇ ਰਹਿੰਦੇ ਆ।
ਓਏ ਆਹੋ ਯਾਰ, ਗੱਲਾਂ ਵੀ ਕਦੀ ਮੁੱਕੀਆਂ ਵਾ।